ਅਜੇ ਵੀ ਸੁੱਤੀ ਹੀ ਐ? ਅੱਧਾ ਦਿਨ ਆਇਆ, ਲੋਕਾਂ ਕੰਮ ਸਾਰੇ ਕਰ ਲਏ ਨੇ, ਤੇਰੀ ਨੀਂਦ ਹੀ ਨਹੀਂ ਲੈਣੀ।
ਉਹ ਲੰਮੇ ਮੈਂ ਬੀਜੀ ਕੀ ਪੈਣਾ ਸੀ, ਆ ਜਿਹੜੀ ਕਿ ਧੁੱਪ ਲੱਗੀ ਸੀ ਤੇ ਮੈਂ ਜਿਹੜੀ ਕਿ ਧੁੱਪ ਸੇਕ ਲੈਣੀ, ਅੰਦਰ ਗਈ ਤੇ ਠੰਡ ਲੱਗਣ ਡਈ।
ਹਾਂ, ਧੁੱਪ ਸੇਕ ਲੈਂਦੀ ਐ। ਇਸੇ ਤਰ੍ਹਾਂ ਤੂੰ ਆਪਣੀ ਨੂੰਹ ਖਰਾਬ ਕਰ ਲੈਣੀ ਐ।
ਉਹ ਨਹੀਂ ਬਾਬਾ, ਨੂੰਹ ਨੂੰ ਕੋਈ ਖਰਾਬ ਕਰਦਾ, ਜੋ ਉਹਨੇ ਵੇਖਣਾ ਉਹਨੇ ਉਹੋ ਹੀ ਕਰਨਾ ਵਾ। ਜਦੋਂ ਅਸੀਂ ਆਪ ਸਾਰੀ ਉਮਰ ਕੰਮ ਕਰਦੇ ਨੇ ਤਾਂ ਨੂੰਹ ਕਿਉਂ ਨਾ ਕਰੇਗੀ?
ਨੂੰਹ ਨੂੰ ਆਖ ਵੀ ਖਬਰਦਾਰ, ਮੇਰੇ ਪੁੱਛਿਆ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ ਚਾਹੀਦਾ। ਭੂਏ ਕਰਨ ਰਹੀ ਐ।
ਬੀਜੀ ਸਾਡੀ ਤੇ ਲੰਘ ਗਈ ਆ, ਹੁਣ ਗਾਂਹ ਨੂੰਹਾਂ ਧੀਆਂ ਨੂੰ ਨਹੀਂ ਏਦਾਂ ਕਹੀਦਾ ਹੁੰਦਾ। ਸਹੀ ਸਹੀ ਉਹਨੇ ਆਪੇ ਭੇਤ ਪਾ ਲੈਣਾ ਵਾ।
ਪੇਟ ਪੂਤ ਨਹੀਂ ਪਾਉਂਦੀਆਂ ਹੁੰਦੀਆਂ, ਸਿਰ ਤੇ ਨਾ ਭਾਰ ਲਈ, ਮੈਂ ਲਾ ਦੇਣੀ ਉਹ।
ਦੱਸ, ਨਵੀਂ ਸਮੀ ਆ, ਉਹਨੂੰ ਮੈਂ ਕੀ ਆਉਂਦਿਆ ਕਵਾਂ, ਨਹੀਂ ਕਿਹਾ ਜਾਂਦਾ।
ਕਿਹਾ ਨਹੀਂ ਜਾਂਦਾ। ਅੱਧਾ ਦਿਨ ਆਇਆ ਤੇ ਲੰਮੀ ਪਈ ਆ, ਲੋਕਾਂ ਵੀਹ ਕੰਮ ਕਰ ਲਏ ਨੇ।
ਬੀਜੀ ਜਿੰਨੀ ਤੁਹਾਡੇ ਕੋਲ ਮੇਰੀ ਬੇਇੱਜ਼ਤੀ ਹੁੰਦੀ ਓਨੀ ਤੁਸੀਂ ਕਰ ਲਈ ਆ, ਪਰ ਕਮ ਸੇ ਕਮ ਹੁਣ ਮੈਂ ਮੁੰਡਾ ਵਿਆਹਿਆ, ਮੇਰੀ ਨੂੰਹ ਦੇ ਹੁੰਦਿਆਂ ਨਾ ਮੈਨੂੰ ਕੋਈ ਮਾੜੀ ਚੰਗੀ ਕਿਹੋ।
ਕਵਾਂਗੀ ਕਿਉਂ, ਮੈਂ ਤਾਂ ਕਹਿਣੀ ਆ ਜੇ ਨਾ ਚੰਗੇ ਕੰਮ ਕਰੇਗੀ ਤੇ ਜੇ ਵਾਧੂ ਹੀ ਖਰਚਾ ਕਰੀ ਜਾਏਗੀ, ਵਾਧੂ ਖਰਚਾ ਕਰੀ ਜਾਏਗੀ, ਮੈਂ ਨਹੀਂ ਕਰਨ ਦੇਣਾ। ਪਤਾ ਵੀ ਕਿੱਦਾਂ ਕਿੰਨੀ ਕਮਾਈ ਔਖੀ ਹੋਣ ਡਈ ਆ।
ਉਹ ਦੱਸ, ਐਡੀ ਮੈਂ ਸ਼ੈਤਾਨ ਤਾਂ ਹੈ ਹੀ ਨੀ ਗੀ ਵੀ ਜਿਹੜੇ ਮੈਂ ਐਵੇਂ ਬੇਮਤਲਬ ਤੋਂ ਖਰਚੀ ਜਾਊਂਗੀ। ਮੈਨੂੰ ਵੀ ਪਤਾ ਵਾ ਮੇਰਾ ਘਰ ਵਾ, ਜੇ ਮੈਂ ਸਾਂਭਾਂਗੀ ਤੇ ਮੇਰੇ ਪੁੱਤ ਦੇ ਕੰਮ ਆਉਣਗੇ।
ਕੰਮ ਆਉਣਗੇ। ਨਹੀਂ, ਪਵਿੱਤਰ ਦਾ ਡੈਡੀ ਕਿੱਥੇ ਈ?
ਬੀਜੀ ਆ ਬਾਹਰ ਨੂੰ ਨਿਕਲੇ ਆ ਗੇਟੋਂ ਬਾਹਰ, ਮੈਨੂੰ ਨਹੀਂ ਪਤਾ ਹੁਣ ਕੀ ਕਰਨ ਡਏ ਆ, ਜਾਂ ਪਤਾ ਨਹੀਂ ਇਹ ਵੀ ਨਹੀਂ ਮੈਨੂੰ ਪਤਾ ਵੀ ਬੰਬੀ ਬੰਬੀ ਨੂੰ ਨਾ ਚੱਲ ਗਏ ਹੋਣ ਜਾਂ ਇੱਥੇ ਕਿਤੇ ਸਬਜ਼ੀ ਲਾ ਕੇ ਖਲੋਤੇ ਹੋਣਗੇ।
ਨਹੀਂ, ਇਹਦਾ ਵੀ ਇਲਾਜ ਮੈਂ ਕਰ ਹੀ ਲਵਾਂ। ਹਰਾਮ ਜ਼ਿਆਦਾ ਇਹ ਤੇ ਖਰੇ ਕੀ ਕਰਦਾ ਵਾ, ਲੋਕਾਂ ਨੂੰ ਸੱਦੇ ਦੇਈ ਜਾਂਦਾ, ਆ ਜਾਓ ਸਬਜ਼ੀ ਲੈ ਜਾਓ, ਆ ਜਾਓ ਸਬਜ਼ੀ ਲੈ ਜਾਓ। ਰਿਹਾ ਇਹਨਾਂ ਕੰਮਾਂ ਜੋਗਾ ਹੀ।
ਹੋ ਗਈ ਆ, ਪਹਿਲਾਂ ਮੇਰੀ ਲਾਫਾ ਕਰ ਲਈ ਆ, ਹੁਣ ਇਹਨਾਂ ਮਗਰ ਚੜ ਗਈ ਆ ਵੀ ਮਾਤਾ ਮਰਨ ਦੇ ਕੰਢੇ ਤੇ ਤੂੰ ਆਈ ਆ, ਤਰਮਾਨ ਨਾਲ ਮੰਜੀ ਤੇ ਬਹਿ, ਤੈਨੂੰ ਪੱਕੀ ਪਕਾਈ ਮਿਲਦੀ, ਤੇਰੇ ਕੋਲ ਖਾਧੀ ਨਹੀਂ ਜਾਣ ਡਈ ਹੈਗੀ। ਕੀ ਕਰੀਏ, ਇਹਦੀ ਸਾਰੀ ਉਮਰ ਇਦਾਂ ਹੀ ਲੰਘ ਗਈ। ਚੱਲ ਮੈਂ ਤਾਂ ਕੱਢ ਲਈ ਆ, ਕਮ ਸੇ ਕਮ ਮੇਰੀ ਨੂੰਹ ਦੇ ਹੁੰਦੇ ਹੱਥ ਨਾ ਮੇਰੀ ਬੇਇੱਜ਼ਤੀ ਕਰ। ਚੱਲ ਉੱਠ ਮਨਾ, ਜੇ ਕਿਤੇ ਆ ਗਈ ਨਾ ਬਾਹਰੋਂ ਵੇਖ ਕੇ ਉਹਨਾਂ ਨੂੰ ਤੇ ਮੈਂ ਮੰਜੀ ਤੇ ਤੇ ਮੇਰੀ ਫੇਰ ਜਾਮਤ ਆ ਜਾਣੀ।
ਮੈਂ ਗੱਲ ਸੁਣ ਮੇਰੀ, ਕੀ ਕਰਨ ਡਿਆ ਇੱਥੇ, ਕੀ ਤੋੜਨ ਡਿਆ?
ਉਹ ਉਹ ਮਾਤਾ ਸਬਜ਼ੀ ਦੀ ਸਾਫ ਸਫਾਈ ਕਰਕੇ ਹਟਿਆ, ਕੱਖ ਬੜਾ ਸੀ, ਨਾਲੇ ਆ ਬਤਾਊ ਡਿਆ ਵਾ ਲਾਉਣ।
ਵੇ ਤੂੰ ਤਾਂ ਸਭ ਕੁਝ ਲੋਕਾਂ ਨੂੰ ਖਵਾਲੀ ਜਾਂਦਾ ਵਾ, ਤੇ ਬਤਾਊਂ ਲੋਕਾਂ ਨੂੰ ਦੇਈ ਜਾ, ਤੈਨੂੰ ਨੀ ਲੋੜ?
ਉਹ ਜੇ ਕੋਈ ਲੈ ਜਾਊਗਾ ਥੋੜੀ ਬਹੁਤੀ ਸਬਜ਼ੀ ਤੇ ਕਿੱਡੀ ਕੁ ਵੱਡੀ ਗੱਲ ਵਾ।
ਕਿਸੇ ਨੂੰ ਬਤਾਊਂ ਦੇ ਦੇਣਾ, ਪਕੌੜੇ ਕੱਢਣੇ ਨੇ, ਕਿਸੇ ਨੂੰ ਧਨੀਆ ਵੱਢ ਦੇਣਾ, ਕਿਸੇ ਨੂੰ ਮੂਲੀਆਂ ਦੇ ਦੇਣਾ ਵਾ। ਤੂੰ ਲੋਕਾਂ ਜੋਗਾ ਹੀ ਰਹਿਣਾ ਵਾ।
ਉਹ ਮੇਰੀ ਗੱਲ ਸੁਣ, ਇੰਨੀ ਸਬਜ਼ੀ ਕਿਹੜੀ ਸਾਡੇ ਕੋਲ ਖਾਧੀ ਜਾਣ ਡਈ ਆ? ਵਾਧੂ ਸਬਜ਼ੀ ਆ, ਮੁੱਕ ਨਹੀਂ ਡਈ। ਨਾਲੇ ਆ ਬਤਾਊਆਂ ਜਿਹਾਂ ਨੂੰ ਤਾਂ ਜੀ ਨਹੀਂ ਕਰਦਾ ਖਾਣ ਨੂੰ, ਸਿਆਲ ਹੈਗਾ ਵਾ।
ਹਾਂ ਜੀ ਨੀ ਤੇ ਲਾਏ ਕਾਹਨੂੰ ਨੀ ਜੀ ਨੀ ਕਰਦਾ ਤੇ
ਤੇ ਚੱਲ ਜੇ ਕੋਈ ਲੈ ਜੂਗਾ ਆਂਢ ਗੁਆਂਢ ਤੇ ਕਿੱਡੀ ਕੁ ਵੱਡੀ ਗੱਲ ਆ, ਕੋਈ ਯਾਦ ਤੇ ਕਰੂਗਾ।
ਜਾੜੀ ਜਾ, ਸਭ ਕੁਝ ਜਾੜੀ ਜਾ।
ਉਹ ਜਾ ਮਾਤਾ, ਐਵੇਂ ਗੱਲ ਪੈਂਦੀ ਰਹਿਨੀ ਆ।
ਨਾ ਨਾ ਤੂੰ ਪਹਿਲਾਂ ਸਾਂਭਿਆ, ਨਾ ਤੂੰ ਹੁਣੀ ਗਾਂਹ ਸਾਂਭਣ ਡਿਆ ਵਾ।
ਸਾਰਾ ਕੁਝ ਸਾਂਭਿਆ ਵਾ, ਘਰ ਬਾਰ ਤਾਂ ਹੀ ਬਣਿਆ ਤੇ ਸਾਂਭਿਆ ਵਾ ਤੇ।
ਆਹ ਘਰ ਬਾਰ ਬਣ ਗਿਆ ਤੇਰਾ ਜਿਹੜਾ।
ਚੱਲ ਆ ਲਾ ਬਤਾਊਂ ਲੈ ਜਾ ਤੇ ਚੱਲ ਮੈਂ ਹੋਰ ਲਾ ਕੇ ਲਿਆਵਾਂ ਥੋੜੇ ਜੇ ਆ ਦੇਣੇ ਆ ਨਾਲੇ ਕਿਸੇ ਨੂੰ, ਆਪ ਨਹੀਂ ਕਿ ਖਾਣੇ। ਕੌਣ ਨਹੀਂ ਹਾਲ ਯਾਰ, ਕੀ ਕਰੇ ਬੰਦਾ ਦੱਸ। ਸਾਰੀ ਦਿਹਾੜੀ ਕੰਮ ਕਰਦੇ ਰਹੋ, ਕੁੱਤੇ ਦੀ ਮੌਤੇ ਮਰਦੇ ਰਹੋ, ਤੇ ਮਾਂ ਸਾਡੀ ਇਹੋ ਜਿਹੀ ਆ ਵੀ ਖੁਸ਼ ਹੀ ਨਹੀਂ ਹੁੰਦੀ ਯਾਰ। ਜੇ ਕਦੇ ਆਪਣੀ ਮਰਜ਼ੀ ਨਾਲ ਅਸੀਂ ਕਿਤੇ ਦੋ ਮੂਲੀਆਂ ਨਹੀਂ ਕਿਸੇ ਨੂੰ ਦੇ ਸਕਦੇ ਤੇ ਕਾਹਦੀ ਸਾਡੀ ਜ਼ਿੰਦਗੀ ਆ? ਹੈਂ, ਇੰਨੀ ਕੁੱਤੇ ਖਾਣੀ ਹੋਣ ਡਈ ਆ, ਕੋਈ ਗੱਲ ਨਹੀਂ ਕਰਨ ਵਾਲੀ। ਕਿੱਧਰ ਨੂੰ ਬੰਦਾ ਜਾਊਗਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਮੈਂ ਕਿਹਾ ਥੋੜਾ ਬਹੁਤਾ ਆਪਣੀ ਮਾਂ ਨੂੰ ਵੀ ਸਮਝਾਓ। ਘੜੀ ਕੁ ਮੈਂ ਲੰਮੇ ਪੈ ਗਈ ਤੇ ਆਣ ਕੇ ਤੇ ਮੇਰੇ ਦੁਆਲੇ ਹੋ ਗਈ। ਆਂਦੀ ਤੂੰ ਤੇ ਇਹ ਅੱਧਾ ਦਿਨ ਆਇਆ ਤੇ ਲੰਮੇ ਪਈ। ਮੈਂ ਕਿਹਾ ਸਾਰਾ ਕੰਮ ਕਾਰ ਕਰਕੇ ਹੀ ਪਈ ਆ, ਮੈਂ ਕਿਹੜੀ ਸ਼ਦੈਣ ਆ?
ਹੂੰ
ਤੇ ਚੁੱਕ ਕੇ ਤੇ ਮੇਰੀ ਆਹ ਬੇਇੱਜ਼ਤੀ ਕੀਤੀ, ਆਹ ਬੇਇੱਜ਼ਤੀ ਕੀਤੀ। ਚੱਲ ਮੈਂ ਤਾਂ ਹੁਣ ਸੁਣ ਲੈਂਦੀ ਆ, ਕੱਲ ਨੂੰ ਨਵੀਂ ਸਵੀਂ ਨੂੰਹ ਆਈ ਆ, ਉਹਦੇ ਹੁੰਦਿਆਂ ਕੀਤੀ, ਅਗਲੀ ਮੂੰਹ ਚੁੱਕ ਕੇ ਚੱਲ ਜੇਗੀ ਤੇ ਇਹਦਾ ਕੀ ਜਾਣਾ? ਮੈਂ ਤਾਂ ਆਪਣਾ ਪੁੱਤ ਮਸਾਂ ਵਿਆਹਿਆ ਵਾ।
ਮੇਰੀ ਗੱਲ ਸੁਣ, ਜੇ ਤੇਰੀ ਉਹਨੇ ਬੇਇੱਜ਼ਤੀ ਕੀਤੀ ਆ ਤੇ ਮੇਰੇ ਗੱਲ ਕਿਹੜਾ ਹਾਰ ਪਾ ਕੇ ਆਈ ਆ? ਮੈਂ ਤੇ ਕਿਤੇ ਦੋ ਮੂਲੀਆਂ ਨਹੀਂ ਦੇ ਸਕਦਾ ਆਪਣੀ ਮਰਜ਼ੀ ਨਾਲ ਕਿਸੇ ਨੂੰ, ਬਾਹਰ ਜਾ ਕੇ ਉੱਥੇ ਮੇਰੇ ਗਲ ਪੈਣ ਡਈ ਸੀ।
ਤੁਹਾਡੀ ਤਾਂ ਮਾਂ ਲੱਗਦੀ, ਤੁਸੀਂ ਤਾਂ ਉਹਨੂੰ ਸਮਝਾ ਹੀ ਸਕਦੇ, ਕਿਤੇ ਬਹਿ ਕੇ ਇਕੱਲੀ ਨੂੰ ਸਮਝਾਓ ਵੀ ਹੁਣ ਇਹੋ ਜਿਹੇ ਕੰਮ ਛੱਡ ਛੱਡ।
ਬਾਬਾ ਮੈਂ ਸਾਰੀ ਦੁਨੀਆ ਨੂੰ ਸਮਝਾ ਸਕਦਾ, ਪਰ ਇਹਨੂੰ ਨਹੀਂ ਕੁਝ ਵੀ ਸਮਝਾ ਸਕਦਾ, ਠੀਕ ਹੈ ਕਿ ਨਹੀਂ? ਮੈਂ ਨਹੀਂ ਜ਼ਿੰਮੇਵਾਰੀ ਚੁੱਕਦਾ ਇਸ ਚੀਜ਼ ਦੀ।
ਤੇ ਤੁਸੀਂ ਜ਼ਿੰਮੇਵਾਰੀ ਨਹੀਂ ਚੁੱਕਦੇ, ਉਹ ਸਾਡਾ ਖਹਿੜਾ ਨਹੀਂ ਛੱਡਦੀ, ਸਾਡੇ ਦੁਆਲੇ ਹੋਈ ਰਹਿੰਦੀ, ਤੇ ਜ਼ਿੰਮੇਵਾਰੀ ਚੁੱਕੇ ਕੌਣ ਘਰ ਦੀ, ਇਹ ਵੀ ਦੱਸ ਛੱਡ।
ਤੇ ਮੇਰੇ ਦੁਆਲੇ ਨਹੀਂ ਹੁੰਦੀ, ਮੇਰਾ ਕੀ ਛੱਡਦੀ ਆ ਉਹ? ਮੈਂ ਕਿੱਥੇ ਜਾਵਾਂ ਦੱਸ?
ਜਾਂ ਮੈਂ ਪਵਿੱਤਰ ਨੂੰ ਨਾ ਕਹਿ ਕੇ ਵੇਖਾਂ ਵੀ ਪਵਿੱਤਰ ਤੂੰ ਹੀ ਆਪਣੀ ਦਾਦੀ ਨੂੰ ਸਮਝਾ ਕੇ ਵੇਖ ਲੈ।
ਮੈਨੂੰ ਜੇ ਤੂੰ ਵੀ ਜ਼ਿਆਦਾ ਤੰਗ ਕਰੇਂਗਾ ਨਾ ਉਹਦੇ ਵਾਂਗ, ਤਾਂ ਮੈਂ ਉਦਾਂ ਹੀ ਘਰ ਛੱਡ ਕੇ ਚੱਲ ਜਾਣਾ।
ਠੀਕ ਆ, ਤੁਸੀਂ ਵੀ ਘਰ ਛੱਡ ਕੇ ਚੱਲ ਜਾਓ ਤੇ ਬਸ ਠੀਕ ਆ, ਏਦਾਂ ਸਾਡੀ ਜ਼ਿੰਦਗੀ ਲੰਘ ਜਾਣੀ ਹੈ। ਇਹਨੂੰ ਨਾ ਸਮਝਾਇਆ ਤੇ ਇਹਨੂੰ ਨਾ ਸਮਝ ਆਈ, ਮੈਂ ਦੱਸ ਕੀ ਕਰਾਂ ਮੈਨੂੰ ਤੇ।
ਉਹ ਯਾਰ ਕੱਟੀ ਜਾਓ ਦਿਨ ਜਿੱਦਾਂ ਚੱਲਣ ਡਿਆ ਚੱਲਣ ਦੋ, ਕੋਈ ਗੱਲ ਨਹੀਂ, ਜੋ ਆਂਦੀ ਕਰੀ ਜਾਓ, ਫਿਰ ਕੀ ਆ।
ਉਹ ਮੈਂ ਤਾਂ ਸੁਣ ਲੂੰਗੀ, ਜੇ ਅਗਲੀ ਨਵੀਂ ਸਵੀਂ ਨੇ ਨਾ ਸੁਣੀ ਤੇ ਫਿਰ ਕੀ ਕਰਨਾ ਈ? ਉਹਦਾ ਵੇਖ।
ਓਏ ਆਪੇ ਗਿੱਜ ਜੂਗੀ ਉਹ ਵੀ ਹੌਲੀ ਹੌਲੀ।
ਚੱਲ ਬਾਬਾ, ਤੁਹਾਨੂੰ ਕਹਿਣ ਦਾ ਵੀ ਕੋਈ ਫਾਇਦਾ ਨਹੀਂ, ਤੁਸੀਂ ਇਹ ਨਹੀਂ ਕਹਿਣਾ ਵੀ ਚੱਲ ਉਹਨੂੰ ਮੈਂ ਕਿਤੇ ਬਹਿ ਕੇ ਸਮਝਾਉਂ।
ਉਹ ਜਾ ਭਰਾਵਾ, ਮੇਰੇ ਮੈਨੂੰ ਨਾ ਐਵੇਂ ਟੈਨਸ਼ਨ ਦੇ, ਜਾ ਆਪਣਾ ਕੋਈ ਕੰਮ ਕਾਰ ਕਰ ਜਾ ਕੇ।
ਮੈਨੂੰ ਤੇ ਐਉਂ ਕਹਿਣ ਡਈ ਆ ਵੀ ਜਿੱਦਾਂ ਦੱਸ ਮੈਂ ਕੀ ਕਰਾਂ ਹੈ, ਅਗਲੇ ਬੰਨੇ ਉਹ ਤੇ ਐਉਂ ਪੈਂਦੀ ਅੱਗੋਂ ਜਿੱਦਾਂ ਮਾਰ ਦੇਣਾ ਹੁੰਦਾ ਵਾ।
ਕੀ ਕਰਨ ਲੱਗੀ ਐ ਨੂੰਹ ਰਾਣੀ?
ਕੁਛ ਨਹੀਂ ਬੀਜੀ, ਮੈਂ ਨਾ ਦਾਲ ਬਣਾਉਣ ਲੱਗੀ ਹਾਂ ਤੇ ਮੈਂ ਆ ਚਣਿਆਂ ਦੀ ਤੇ ਮਾਵਾਂ ਦੀ।
ਕਾਹਦੀ? ਮੇਰੀ ਗੱਲ ਸੁਣ,
ਹਾਂਜੀ।
ਤੁਸੀਂ ਤਾਂ ਘਰ ਨੂੰ ਲਾਇਆ ਜਾੜਾ ਦੋਵਾਂ ਜਣੀਆਂ ਨੇ। ਚੁੱਪ ਕਰਕੇ ਤੇਰੇ ਸਹੁਰਿਆਂ ਨੇ ਬਤਾਊਂ ਤੋੜੇ ਨੇ ਬੜੇ ਵਧੀਆ ਸੋਹਣੇ ਬਤਾਊਂ ਨੇ, ਤੇ ਸਬਜ਼ੀ ਬਣਾ ਤੇ ਬਣਾਈ ਜਰਾ ਕੁ ਤਰੀ ਵਾਲੀ, ਜਿਹੜੀ ਦੋ ਡੰਗ ਵੀ ਲੰਘ ਜਾਣ।
ਤੇ ਬੀਜੀ ਰੋਜ਼ ਰੋਜ਼ ਬੈਂਗਣ ਖਾਣ ਨੂੰ ਜੀ ਕਰਦਾ ਵਾ, ਅਜੇ ਰਾਤੀ ਤੇ ਮੁੱਕੇ ਹੀ ਤੇ ਮੈਂ ਆਖਣ ਡਈ ਚੱਲ ਦਾਲ ਨਾਲ ਚੌਲ ਬਣਾ ਲੈਣੇ ਆ, ਸਵਾਦ ਲੱਗਣਗੇ।
ਨਿਕਲ ਨਹੀਂ ਨਹੀਂ ਬਣਾ ਤੂੰ ਬਤਾਊਂ, ਜੀ ਨਹੀਂ ਕਰਦਾ। ਮੈਂ ਤੈਨੂੰ ਸ਼ਾਹੀ ਪਨੀਰ ਨਾ ਦਿਆਂ ਬਣਾ ਕੇ? ਜੇ ਜੀ ਨਹੀਂ ਕਰਦਾ।
ਬੀਜੀ ਕੀ ਕਰਦੇ ਤੁਸੀਂ, ਬਾਰ-ਬਾਰ ਥੋੜੀ ਹੁਣ ਉਹੀ ਚੀਜ਼ਾਂ ਖਾਣ ਨੂੰ ਜੀ ਕਰਦਾ ਵਾ।
ਕਰਦਾ ਕਿਉਂ ਨਹੀਂ? ਅਸੀਂ ਵੀ ਤਾਂ ਖਾਣੇ ਆ ਨਾ। ਤੂੰ
ਤੁਸੀਂ ਖਾ ਲਓ, ਫਿਰ ਅਸੀਂ ਆਪਣੇ ਵਾਸਤੇ ਦਾਲ ਬਣਾ ਲੈਣੇ ਆ, ਤੁਹਾਡੇ ਵਾਸਤੇ ਬਣਾ ਦਿੰਦੇ।
ਨਹੀਂ, ਮੈਂ ਬਣਾ ਲੈਂਦੀ ਦਾ। ਨਾ ਨਾ, ਬਤਾਊਂ ਹੀ ਬਣ ਗਏ ਜੇ ਇਹ ਗੱਲ ਤੇ ਆਈਆਂ ਤੇ।
ਕੀ ਕਰਦੇ ਆ ਪਤਾ ਨਹੀਂ ਇਹਨਾਂ ਦਾ ਲੱਗਦਾ।
ਵੇ ਮੈਂ ਨਹੀਂ ਆਈ ਆ ਤੇ ਪਨੀਰ ਖਾਂਦੀ। ਗੱਲਾਂ ਕਰੀਏ ਤੇ ਫੇਰ ਗੁੱਸਾ ਕਰਨਾ ਵਾ।
ਕਿੱਦਾਂ ਦੇ ਆ, ਜਿਹੜੀ ਚੀਜ਼ ਖਾਣ ਨੂੰ ਜੀ ਕਰਦਾ ਬੰਦਾ ਬਣਾ ਵੀ ਨਹੀਂ ਸਕਦਾ। ਪਰ ਸਾਡੀ ਦਾਦੀ ਨੇ ਨਹੀਂ ਕਦੇ ਇਦਾਂ ਕੀਤਾ, ਉਹ ਤੇ ਕਹਿੰਦੇ ਸੀ ਕਿ ਜੋ ਖਾਣਾ ਵਾ ਉਹ ਬਣਾਓ। ਤੇ ਆਹ ਕੀ ਤਿੰਨ ਕੁ ਬਤਾਊਂ ਆ ਤੇ ਕਹਿਣ ਡੇ ਆ ਵੀ ਦੋ ਡੰਗ ਹੋਣੇ ਚਾਹੀਦੇ ਆ। ਵੀ ਦੱਸ ਪਾਣੀ ਵਾਲੇ ਬਣਾ ਲਾ, ਪਾਣੀ ਵਾਲੇ ਤੇ ਉਦਾਂ ਨਹੀਂ ਖਾਣ ਨੂੰ ਜੀ ਕਰਦਾ। ਹਾਏ ਕਿੱਦਾਂ ਦੇ ਆ ਘਰ ਬਾਰ ਤੇ ਉਦਾਂ ਇਹਨਾਂ ਦਾ ਸੋਹਣਾ ਵਾ, ਪਰ ਹਾਏ ਕਿੰਨੀ ਕੰਜੂਸੀ ਕਰਦੇ ਆ। ਕਿਤੇ ਮੇਰੀ ਸੱਸ ਵੀ ਨਾ ਇਦਾਂ ਹੋਏ। ਅਜੇ ਤੇ ਸ਼ੁਰੂ ਤੋਂ ਚੰਗੀ ਆ, ਬਾਅਦ ਵਿੱਚ ਕੀ ਪਤਾ ਕਿੱਦਾਂ ਦੀ ਆ। ਮੈਨੂੰ ਤੇ ਹੁਣ ਖਿੱਝ ਚੜ੍ਹਦੀ ਏ। ਕੀ ਕਰੇ ਬੰਦਾ, ਮੈਨੂੰ ਤੇ ਹੁਣ ਟੈਨਸ਼ਨ ਹੋਣ ਡਈ ਏ, ਸਮਝ ਨਹੀਂ ਆਉਂਦੀ ਕੀ ਕਰਾਂਗੀ ਇੱਥੇ ਮੈਂ।
ਅਮਨ ਪੁੱਤ, ਪੁੱਤ ਕੋਈ ਰਿੰਨਣ ਪਕਾਉਣ ਵੱਲ ਹੋਣਾ ਸੀ, ਉੱਤੋਂ ਮੈਂ ਸ਼ਾਮਾਂ ਪੈਣ ਡਈਆਂ ਬਾਊ।
ਮੰਮੀ ਰਿੰਨਣਾ ਮੈਂ ਕੀ ਸੀ, ਤੁਹਾਡੇ ਸਾਹਮਣੇ ਮੈਂ ਤੁਹਾਨੂੰ ਕਹਿਣ ਡਈ ਹਾਂ ਵੀ ਮੈਂ ਦਾਲ ਬਣਾਉਣੀ ਆ, ਤੇ ਮੈਂ ਅੱਜ ਲੈ ਕੇ ਗਈ ਆ ਤੇ ਬੀਜੀ ਪਹਿਲਾਂ ਹੀ ਆ ਗਏ ਆ, ਬਣਾਉਣ ਹੀ ਨਹੀਂ ਦਿੱਤੀ ਮੈਨੂੰ।
ਹੂੰ।
ਉਹ ਡੈਡੀ ਹਰੇ ਕਹਿਣ ਡਈ ਤੇਰੇ ਡੈਡੀ ਤਿੰਨ ਕੁ ਬੈਂਗਣ ਤੋੜੇ ਹੀ ਆ, ਉਹ ਬਣਾ ਤਰੀ ਵਾਲੇ।
ਚੱਲ ਕੋਈ ਨੀ ਪੁੱਤ, ਬੀਜੀ ਵੱਡੇ ਨੇ, ਬੀਜੀ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਪਤਾ ਕੀ ਆ, ਜੇ ਉਹ ਕਹਿੰਦੇ ਆ ਤਾਂ ਸਾਡੇ ਫਾਇਦੇ ਵਾਸਤੇ ਹੀ ਕਹਿੰਦੇ ਆ। ਚੱਲ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਜਿਹੜੇ ਬਤਾਊਂ ਉਹ ਵੀ ਦੋ ਕੁ ਬਣਾ ਦੇ।
ਮੰਮੀ ਮੈਂ ਤੇ ਬੀਜੀ ਨੂੰ ਕਿਹਾ ਸੀ ਵੀ ਤੁਹਾਡੇ ਵਾਸਤੇ ਬੈਂਗਣ ਬਣਾ ਦੇਣੇ ਤੇ ਆਪਣੇ ਵਾਸਤੇ ਆਪਾਂ ਦਾਲ ਬਣਾ ਲੈਣੇ ਆ। ਕਹਿੰਦੇ ਨਹੀਂ ਬਣਨੇ ਤੇ ਬਣਨੇ ਬੈਂਗਣ ਆ, ਦਾਲ ਨਹੀਂ ਤੂੰ ਬਣਾਏਂਗੀ।
ਚੱਲ ਕੋਈ ਗੱਲ ਨਹੀਂ, ਤੂੰ ਦਾਲ ਵੀ ਬਣਾ ਲਾ ਤੇ ਬੈਂਗਣ ਵੀ ਬਣਾ ਲਾ। ਜਿਹਦਾ ਜੀ ਕਰੂਗਾ ਦਾਲ ਖਾ ਲੂਗਾ, ਜਿਹਦਾ ਜੀ ਕਰੂਗਾ ਵੀ ਉਹ ਸਬਜ਼ੀ ਖਾ ਲੂਗਾ। ਮੇਰੀ ਧੀ ਨਾ ਬੀਜੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹਨਾਂ ਦਾ ਸੁਭਾਅ ਹੀ ਏਦਾਂ ਦਾ, ਉਹ ਕਾਹਲੇ ਬੜੀ ਛੇਤੀ ਪੈ ਜਾਂਦੇ ਆ।
ਮੰਮ- ਮੰਮੀ ਮੈਂ ਗੁੱਸਾ ਕੀ ਕਰਨਾ ਵਾ, ਮੈਂ ਕੋਈ ਵੀ ਕੰਮ ਕਰਾਂ ਨਾ ਪਿੱਛੇ ਪਿੱਛੇ ਆਣ ਕੇ ਵੇਂਦੇ ਆ ਵੀ ਕੀ ਕਰਨ ਡਈ ਆ, ਫਿਰ ਟੋਕਾ ਟਕਾਈ ਬੜੀ ਕਰਦੇ ਆ ਉਹ ਕੰਮ ਤੋਂ। ਅਜੇ ਤੁਸੀਂ ਨਹੀਂ ਇੰਨੀ ਕਰਦੇ।
ਉਹ ਪੁੱਤ ਮੈਨੂੰ ਤਾਂ ਪਤਾ ਵਾ, ਪਰ ਜੇ ਕਰਦੀ ਆ ਤਾਂ ਸਾਡੇ ਵਾਸਤੇ ਹੀ ਕਰਦੀ ਆ। ਉਹਨੇ ਕਿਹੜਾ ਹੱਥ ਪੁੱਤ ਇੱਕ ਤੇਰਾ ਕੇ ਲੈ ਜਾਣਾ? ਜੇ ਬਚਤਾਂ ਕਰਦੀ ਆ ਤਾਂ ਤੇਰਾ ਹੀ ਕੁਛ ਨਾ ਕੁਛ ਬਣਨਾ। ਤੂੰ ਮੇਰੀ ਧੀ ਗੁੱਸਾ ਨਾ ਕਰਿਆ ਕਰ, ਕੋਈ ਗੱਲ ਨਹੀਂ ਪੁੱਤ, ਤੈਨੂੰ ਦਾਦੀ ਲੱਗਦੀ ਆ, ਠੀਕ ਆ?
ਪਰ ਮੰਮੀ ਸਾਡੀ ਦਾਦੀ ਨੇ ਨਹੀਂ ਕਦੀ ਇਦਾਂ ਕੀਤਾ। ਉਹ ਤੇ ਕਹਿੰਦੇ ਸੀ, ਜੋ ਜੀ ਕਰਦਾ ਉਹੀ ਖਾਓ ਬਣਾ ਕੇ।
ਉਹ ਪੁੱਤ ਆਪੋ ਆਪਣਾ ਸੁਭਾਅ ਹੁੰਦਾ ਵਾ। ਚੱਲ ਕੋਈ ਗੱਲ ਨਹੀਂ, ਉੱਠ ਮੇਰੀ ਧੀ, ਤੂੰ ਧਰ, ਕੋਈ ਗੱਲ ਨਹੀਂ, ਮੈਂ ਉਹਨੂੰ ਆਪੇ ਸਮਝਾ ਦਾਂਗੀ।
ਕੀ ਬਣਾਵਾਂ ਹੁਣ ਮੈਂ?
ਤੂੰ ਜਿਹੜਾ ਜੀ ਕਰਦਾ ਨਾ ਉਹ ਧਰ ਲਾ। ਉੱਠ ਉੱਠ, ਆ ਜਾ ਮੇਰੀ ਧੀ, ਬੜੀ ਬੀਬੀ ਆ।
ਤੇ ਕਹਿੰਦੇ ਆ ਵੀ ਉਹਦੇ ਬੈਂਗਣਾਂ ਵਿੱਚ ਪਾਣੀ ਪਾ।
ਉਹ ਚੱਲ ਕੋਈ ਗੱਲ ਨਹੀਂ, ਉਹਨੂੰ ਉਹਦੇ ਜੋਗੇ ਬਣਾ ਦੀ। ਜੇ ਕਹੂਗੀ ਤਾਂ ਉਹਨੂੰ ਆਖੀ ਵੀ ਤੇਰਾ ਪੋਤਾ ਨਹੀਂ ਮੰਨਦਾ, ਉਹ ਆਂਦਾ ਸੀ ਮੈਂ ਨਹੀਂ ਖਾਣੇ, ਮੈਨੂੰ ਤਾਂ ਦਾਲ ਬਣਾਉਣੀ ਪਈ। ਚੰਗਾ, ਆ ਜਾ ਮੇਰਾ ਪੁੱਤ।
ਚਲੋ ਫਿਰ ਮੈਂ ਬਣਾ ਦਿੰਦੀ, ਤੁਸੀਂ ਸਾਂਭ ਲਿਓ ਫਿਰ ਬੀਜੀ ਨੂੰ।
ਠੀਕ ਆ ਪੁੱਤ, ਠੀਕ।
ਹੂੰ। ਹੋ ਗਈ ਵਿਹਲੀ? ਮੁੱਕ ਗਿਆ ਕੰਮ ਕਾਰ?
ਹਾਂ ਹੋ ਗਈ, ਵਿਹਲੀ ਵੀ ਹੋ ਗਈ, ਰੋਟੀ ਪਾਣੀ ਵੀ ਖਾ ਲਿਆ ਆਪਾਂ।
ਚੱਲ ਵਧੀਆ ਹੋ ਗਿਆ ਕਿ।
ਵਧੀਆ ਹੋ ਗਿਆ। ਦੱਸ ਤੁਹਾਨੂੰ ਨਹੀਂ ਖਵਾਉਣਾ ਮੈਂ ਜੇ ਬਣ ਜਾਂਦੀ ਤੇ।
ਮੈਂ ਕਿਹਾ ਤੁਸੀਂ ਖਾ ਲਿਆ ਤੇ ਕੋਈ ਨਹੀਂ, ਮੇਰੇ ਲਈ ਵੀ ਹੋਊਗਾ ਹੀ।
ਮੇਰੀ ਗੱਲ ਸੁਣੋ ਹਾਂ, ਵੀ ਆ ਜਿੱਦਾਂ ਤੁਹਾਡੀ ਦਾਦੀ ਆ, ਕੀ ਸਿਸਟਮ ਹੈ ਇਹਨਾਂ ਦਾ?
ਹਾਂ।
ਇਹ ਤੇ ਬੜੀ ਚੌਧਰ ਸਾੜਦੇ ਆ ਘਰ 'ਚ, ਮੈਨੂੰ ਲੱਗਦਾ ਹੋਰ ਕਿਸੇ ਦੀ ਨਹੀਂ ਚੱਲਦੀ, ਸਿਰਫ ਇਹਨਾਂ ਦੀ ਚੱਲਦੀ ਆ।
ਉਹ ਲੈ ਚੱਲਦੀ, ਪੁਰਾਣੇ ਬਜ਼ੁਰਗਾਂ ਦਾ ਤੈਨੂੰ ਪਤਾ ਹਿਸਾਬ ਕਿਤਾਬ ਇਹੋ ਹੀ ਹੁੰਦਾ ਵਾ। ਕੀ ਕਹਿ ਤਾ ਦਾਦੀ ਨੇ?
ਕੀ ਨਹੀਂ ਕਿਹਾ ਇਹ ਪੁੱਛੋ ਹਾਂ।
ਹਾਂ।
ਕੀ ਕਹਿਤਾ ਵਾ, ਕੋਈ ਵੀ ਚੀਜ਼ ਬਣਾਉਣ ਜਾਂਦੀ ਆ ਨਾ, ਮਗਰੇ ਆ ਜਾਂਦੇ ਪਹਿਲਾਂ ਟੋਕਾ ਟਕਾਈ ਕਰਨ ਮੈਨੂੰ।
ਉਹ ਤੈਨੂੰ ਮੈਂ ਗੱਲ ਦੱਸਾਂ, ਬੀਬੀ ਜਿੱਦਾਂ ਆਂਦੀ ਹੁੰਦੀ ਨਾ ਉਦਾਂ ਹੀ ਕਰ ਦਿਆ ਕਰ ਤੂੰ।
ਕਿਉਂ?
ਪਰ ਮਰਜ਼ੀ ਆਪਣੀ ਕਰ ਲਿਆ ਕਰ, ਜਿੱਦਾਂ ਉਹਦੇ ਹਾਂ ਤੇ ਹਾਂ ਮਿਲਾ ਦਿਆ ਕਰ। ਤੂੰ ਕਿਉਂ ਕਹਿੰਦੀ ਆ ਬੀਬੀ ਨੂੰ ਏਦਾਂ?
ਹਾਂ ਤੇ ਹਾਂ, ਭਾਵੇਂ ਮਨਾ ਦਾ ਉੱਥੇ ਖੜੀ ਰਹਿਣਾ ਵਾ ਵੀ ਉਹ ਕੰਮ ਕਰਨਾ ਹੀ ਕਰਨਾ ਵਾ ਮੈਂ।
ਉਹ ਚੱਲ ਜਿੰਨਾ ਚਿਰ ਖੜੀ ਹੁੰਦੀ ਓਨਾ ਚਿਰ ਪਾ ਦਿਆ ਕਰ ਵਿੱਚ ਜਿੰਨਾ ਕੁ ਆਂਦੀ ਆ।
ਹਾਂ ਜਿੰਨਾ
ਉਹ ਮੰਮੀ ਨੂੰ ਕਿੱਥੇ ਜੂਨ ਦਿੰਦੀ ਹੁੰਦੀ ਸੀ ਮੰਮੀ, ਉਹਦੇ ਨਾਲ ਆਦਤਾਂ ਉਦਾਂ ਦੀਆਂ ਹੋ ਗਈਆਂ ਮੰਮੀ ਦੀਆਂ ਵੀ, ਜਿੱਦਾਂ ਉਹ ਕਹਿੰਦੀ ਉਦਾਂ ਉਹ ਕਰੀ ਜਾਂਦੀ ਹੈ।
ਮੰਮੀ ਤੇ ਠੀਕ ਲੱਗਦੇ ਆ, ਬੀਜੀ ਜ਼ਿਆਦਾ ਵਾ।
ਉਹ ਚੱਲ ਮੇਰੀ ਗੱਲ ਸੁਣ, ਸਾਰੀ ਪੈਲੀ ਜਿਹੜੀ ਆ ਨਾ ਉਹ ਬੀਜੀ ਦੇ ਨਾਮ ਆ, ਤੈਨੂੰ ਪਤਾ ਵਾ?
ਅੱਛਾ।
ਉਹਨਾਂ ਨੇ ਪੈਲੀ ਸਾਡੇ ਡੈਡੀ ਦੇ ਨਾਮ ਨਹੀਂ ਕਰਾਈ।
ਤਾਂ ਹੀ ਫਿਰ ਮੰਮੀ ਵੀ ਡਰਦੇ ਆ।
ਸਾਨੂੰ ਇਹੋ ਡਰ ਵਾ ਵੀ ਪੈਲੀ ਕਿਤੇ ਭੂਆ ਦੇ ਨਾਂ ਨਾ ਕਰਵਾ ਦੇ।
ਕਿਉਂ ਭੂਆ ਨਾ ਕਾਹਤੋਂ ਕਰਾ ਦੇ?
ਜੇ ਮੰਮੀ ਹੁਣ ਨੂੰ ਬੋਲਦੀ ਹੁੰਦੀ ਨਾ ਤੇ ਇਹ ਪੈਲੀ ਸਾਰੀ ਭੂਆ ਦੇ ਨਾਂ ਹੋ ਜਾਣੀ ਸੀ। ਦਾਦੀ ਸਾਡੀ ਤੇ ਬੈਗ ਚੁੱਕ ਕੇ ਤੇ ਉੱਥੇ ਨਿਕਲ ਜਾਂਦੀ ਆ ਭੂਆ ਦੇ ਕੋਲ, ਤੇ ਭੂਆ ਨੇ ਤੇ ਕਹਿਣਾ ਹੀ ਆ ਵੀ ਪੈਲੀ ਸਾਨੂੰ ਵੀ ਮਿਲੇ। ਤਾਂ ਅਸੀਂ ਤਾਂ ਤਾਂ ਪਿਆਰ ਦੇ ਨਾਲ ਜਿੱਦਾਂ ਆਂਦੀ ਆ ਉਦਾਂ ਹੀ ਚੱਲਦੇ ਰਹਿੰਦੇ ਆ। ਤੇ ਤੂੰ ਹੀ ਇਹੋ ਕੰਮ ਕਰਿਆ ਕਰ।
ਹਾਏ ਤੇ ਪਰ ਮੇਰੇ ਕੋ ਨਹੀਂ ਸੁਣਿਆ ਜਾਂਦੀਆਂ ਇਹ ਗੱਲਾਂ।
ਨਹੀਂ ਸੁਣਿਆ ਜਾਂਦਾ ਤੇ ਫਿਰ ਲੈ ਲਈ ਪੈਲੀ।
ਅੱਛਾ।
ਪੈਲੀ ਕਰਕੇ ਤੇ ਲੋਕੀ ਕਈ ਕੋ ਕਰ ਲੈਂਦੇ ਆ, ਤੇ ਤੇਰੇ ਕੋਲ ਇਹ ਕੀ ਗੱਲ ਆ, ਪਾਣੀ ਨਹੀਂ ਪਾਇਆ ਜਾਂਦਾ ਸਬਜ਼ੀ ਦੇ ਵਿੱਚ ਜੇ ਆਂਦੀ ਆ ਤੇ।
ਤੇ ਬਾਅਦ 'ਚ ਤੁਹਾਡੇ ਵਰਗਿਆਂ ਨੇ ਨੁਕਸ ਕੱਢਣੇ ਹੁੰਦੇ ਆ ਵੀ ਆਹ ਸਬਜ਼ੀ ਨਹੀਂ ਖਾਣੀ ਆਪਾਂ।
ਚੱਲ ਜਿੱਦਾਂ ਆਂਦੀ ਆ ਨਾ ਬੀਜੀ ਉਦਾਂ ਕਰੀ ਜਾਇਆ ਕਰ। ਚੱਲ ਚੁੱਪ ਕਰ, ਬੀਜੀ ਆ ਗਈ ਆ।
ਆਹ ਕਰੀ ਜਾ।
ਨਹੀਂ ਕਿਤੇ ਮੇਰੀਆਂ ਤੇ ਨਹੀਂ ਕਰਨ ਡਈ?
ਉਹ ਨਹੀਂ ਬੀਜੀ, ਤੇਰੀ ਕਾਹਦੀਆਂ ਗੱਲਾਂ ਕਰਨੀਆਂ ਵਾ, ਸਿਫਤ ਬੜੀ ਬੀਜੀ ਤੇਰੀ ਕਰਨੀ ਆ ਵਾ।
ਨਹੀਂ ਬੀਜੀ, ਆ ਜਾਓ, ਇੱਥੇ ਆ ਜਾਓ।
ਸਿਫਤ ਇਹਨੇ ਮੇਰੀ ਕਰਨੀ ਆ। ਮੇਰੀ ਗੱਲ ਸੁਣ ਲੈ ਵੇ, ਇਹਨੂੰ ਸਮਝਾ ਲੈ, ਇਹਦੀ ਬੜੀ ਬੋਲੀ ਕਰਾਰੀ ਆ। ਸੁਣ ਲੈ ਨੀ ਵਹੁਟੀਏ, ਮੇਰੇ ਤੋਂ ਬਗੈਰ ਨਾ ਇੱਥੇ ਚਿੜੀ ਚੂੰ ਕਰ ਸਕਦੀ ਹੈ ਤੇ ਨਾ ਘੁੱਗੀ ਘੂੰ ਕਰ ਸਕਦੀ ਹੈ।
ਚੱਲ ਮੈਂ ਪੱਠੇ ਪਾਲਾਂ, ਕਿਤੇ ਘੁੱਗੀ ਘੂੰ ਨਾ ਕਰਦੀ ਹੋਵੇ।
ਇੱਕ ਗਾਲੀ ਮੁੜਿਆ, ਇਹਨੂੰ ਹੁਣ ਹੁਣ ਸਮਝਾ ਲੈ। ਤੇ ਇੱਕ ਮੇਰੇ ਮੁੰਡੇ ਪੋਤੇ ਮੇਰੇ ਦੇ ਪਵਿੱਤਰ ਦੇ ਕੰਨ ਨਾ ਭਰਦੀ ਰਿਹਾ ਕਰ। ਮੈਂ ਜਦੋਂ ਵੇਖਾਂ ਤੂੰ ਉਹਦੇ ਨਾਲ ਕੌਣ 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 ਕਰਦੀ ਰਹਿੰਦੀ ਹੈ। ਸਾਡੇ ਘਰ ਨਹੀਂ ਰਿਵਾਜ ਕੰਨ ਭਰਨ ਦਾ ਬੰਦਿਆਂ ਦੇ।
ਬੀਜੀ, ਉਹੀ ਤੇ ਆਪਣੀਆਂ ਗੱਲਾਂ ਕਰਨ ਡੇ, ਤੁਹਾਡੇ ਵੱਲੋਂ ਥੋੜੀ ਕੁਛ ਕਹਿਣ ਡਈ ਆ ਮੈਂ।
ਮੈਨੂੰ ਕੀ ਪਤਾ ਕੀ ਕਰਨ ਡਈ ਹੈ। ਮੈਨੂੰ
ਮੈਂ ਤੇ ਉਹਨਾਂ ਨੂੰ ਕਹਿਣ ਡਈ ਆ ਵੀ ਬੀਜੀ ਕਹਿਣ ਡੇ ਬੈਂਗਣਾਂ ਦੀ ਸਬਜ਼ੀ ਬਣਾ, ਤੇ ਮੈਂ ਉਹ ਬਣਾਉਣ ਚੱਲੀ ਹਾਂ।
ਜੋ ਮੈਂ ਤੈਨੂੰ ਆਖਾਂਗੀ ਉਹ ਹੋਏਗਾ।
ਠੀਕ ਆ ਬੀਜੀ, ਕੋਈ ਨਹੀਂ।
ਮੈਂ ਤੇ ਅਜੇ ਦੂਜੀ ਨੂੰ, ਤੇਰੀ ਸੱਸ ਨੂੰ ਨਹੀਂ ਗਾਂਹ ਹੋਣ ਦਿੱਤਾ।
ਕੋਈ ਨਹੀਂ ਬੀਜੀ, ਉਦਾਂ ਹੀ ਹੋਊਗਾ ਜਿੱਦਾਂ ਤੁਸੀਂ ਕਹਿਣ ਡੇ ਹੋ।
ਬੀਜੀ, ਮੇਰੀ ਗੱਲ ਸੁਣੋ, ਪੰਜ ਸੌ ਰੁਪਈਆ ਦਿਓ। ਹਾਂ।
ਕੀ ਕਰਨਾ ਏ?
ਓਏ ਉਹ ਬੁਲਟ 'ਚ ਤੇਲ ਜਾ ਪਾਉਣਾ ਸੀ, ਤੇਲ ਹੈ ਨਹੀਂਗਾ ਉਹਦੇ 'ਚ।
ਮੇਰੀ ਗੱਲ ਸੁਣ ਲੈ, ਆ ਵੇਖ ਲੈ, ਬੁਲਟ ਨਹੀਂ ਮੈਂ ਖੜਨ ਦੇਣਾ, ਦੂਜਾ ਮੋਟਰਸਾਈਕਲ ਖੜ, ਉਹ 'ਚ ਹੈਗਾ ਤੇਲ।
ਉਹ ਚੱਲ ਨਾ ਖੜਨ ਦਿਓ, ਪੈਸੇ ਦੇ ਦਿਓ ਤਾਂ ਮੈਂ ਤੇਲ ਤੇ ਲਿਆ ਕੇ ਉਹ 'ਚ ਪਾ ਦਾਂ, ਕਿਤੇ ਲੋੜ ਹੀ ਪੈ ਜਾਂਦੀ ਆ।
ਮੇਰੇ ਕੋਲ ਹੀ ਅਜੇ ਪੈਸੇ ਹੈਗੇ, ਤੂੰ ਤੇ ਛੱਡਦਾ ਹੀ ਨਹੀਂ ਉਹਨੂੰ ਮੋਟਰਸਾਈਕਲ ਨੂੰ।
ਓਏ ਉਹ ਖਰਾਬ ਹੋ ਜਾਣਾ ਜੇ ਖੜਾ ਖਲੋਤਾ, ਥੋੜਾ ਬਹੁਤਾ ਚਲਾ ਲੈਂਦਿਆ ਕਰੋ।
ਚਲਾ ਲੈਣ ਤੇ ਆ ਕਰੋ, ਦੂਜਾ ਲੈ ਜਾ ਉਹ ਜਿਹੜਾ ਵਾ। ਤੂੰ ਤੇ ਜਾੜਾ ਧਰਿਆ ਵਾ, ਤੂੰ ਤਾਂ ਖੜਨਾ ਹੀ ਉਹ ਵਾ।
ਓਏ ਉਹ ਤੇ ਪੁਰਾਣਾ ਜ਼ਿਆਦਾ ਹੋ ਗਿਆ, ਉਦਾਂ ਬੰਦਾ ਬੁਰਾ ਲੱਗਦਾ ਵਾ। ਚੱਲ ਹੁਣ ਲਿਆ ਵਾ, ਕੋਈ ਆਖੂਗਾ ਵੀ ਚੱਲ ਬੁਲਟ ਬਲਟ ਤੇ ਗੇੜਾ ਮਾਰ ਆਉਂਦਾ ਵਾ।
ਉਹਨੂੰ ਕਿਤੇ ਧੋ ਵੀ ਲਿਆ ਕਰ।
ਉਹ ਧੋ ਲਾਂਗੇ।
ਉਹਦੀ ਸ਼ਕਲ ਨਾ ਕਿੱਦਾਂ ਦੀ ਹੋਈ ਆ।
ਦੇ ਦੋ ਰੁਪਈਆ ਪੰਜ ਸੌ, ਨਹੀਂ ਤੇ ਸੌ ਘੱਟ ਦੇ ਦੋ, ਚਾਰ ਸੌ ਦੇ ਦੋ।
ਹਾਏ, ਕਿੱਦਾਂ ਡੈਡੀ ਵੀ ਬੀਜੀ ਕੋਲ ਪੈਸੇ ਮੰਗਣ ਡੇ ਆ, ਕਿੱਦਾਂ ਦਾ ਵੀ ਇਹਨਾਂ ਦੇ ਕੋਲ ਵੀ ਨਹੀਂ ਕੋਈ ਪੈਸਾ ਰੱਖ ਸਕਦੇ। ਵਾਕਈ ਸਹੀ ਕਹਿੰਦੇ ਆ ਵੀ ਮੁਖਤਿਆਰੀ ਤੇ ਬੀਜੀ ਦੀ ਆ ਇੱਥੇ। ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਨਹੀਂ ਕੋਈ ਪੈਸਾ ਦਊਗੀ, ਅਸੀਂ ਮੰਗਾਂਗੇ ਤੇ ਕੀ ਬਣੂਗਾ ਸਾਡਾ?
ਉਹ ਮਾਤਾ, ਪੈਸੇ ਦੇ ਦੇ, ਉਹ ਵਹੁਟੀ ਵੇਖਣ ਡਈ ਆ, ਕੀ ਕਹੂਗੀ। ਹੁਣ ਮੈਂ ਵੀ ਮੁੰਡਾ ਵਿਆਹਿਆ ਵਾ, ਮੈਨੂੰ ਵੀ ਸ਼ਰਮ ਬੜੀ ਆਉਂਦੀ ਜਦੋਂ ਗੱਲ ਪੈਂਦੀ ਆ।
ਵੇ ਤੁਸੀਂ ਤੇ ਖਰਚਾ ਕਰੀ ਜਾਂਦੇ ਹੋ, ਮੈਂ ਕਿਹੜਾ ਤੇ ਪਰਸ ਰੱਖਿਆ, ਫੜ ਮੈਂ ਲੀੜੇ ਦੇ ਕੰਨੀ ਬੱਧਾ ਹੀ ਸੌ ਰੁਪਈਆ ਹਾਂ।
ਸੌ ਨਾਲ ਕੀ ਬਣਨਾ ਵਾ? ਆ ਪੈਸੇ ਤੇ ਬਥੇਰੇ ਆ ਵੇਖਾਂ।
ਤੇ ਬਥੇਰੇ ਆ ਤੇ ਤੇਰੇ ਜੋਗੇ ਨੇ, ਫੜ।
ਇਹਨੂੰ ਸੌ ਨੂੰ ਕੀ ਕਰਾਂ?
ਇਹ ਤੇਲ ਪਵਾ ਲਈ।
ਉਹ ਸੌ ਦਾ ਤੇਲ ਕਿੰਨਾ ਕੁ ਆਉਣਾ ਵਾ? ਬੁਲਟ 'ਚ ਤੇਲ ਪਾਉਣਾ ਵਾ।
ਫੇਰ ਬੁਲਟ ਹੀ ਕਰਨਾ ਨਾ, ਆਪਣੀ ਜਿੱਦ ਪੂਰੀ ਕਰਨਾ ਤੂੰ।
ਪੰਜ ਸੌ ਦਾ ਦੇ ਨੋਟ।
ਨਹੀਂ, ਪੰਜ ਸੌ ਦਾ ਨਹੀਂ ਮੈਂ ਦੇਣਾ।
ਹਾਂ।
ਆਹੋ, ਮੈਂ ਤੇਰੇ ਜੋਗਾ ਨਹੀਂ ਬੱਧਾ ਪੰਜ ਸੌ ਦਾ।
ਮਾਈਏ ਆ ਪੈਸੇ ਕਿਹੜੇ ਤੂੰ ਨਾਲ ਲੈ ਜਾਣੇ ਆ? ਕਿਤੇ ਖਰਚ ਲੈਣ ਦਿਆ ਕਰ ਹਾਂ ਸੌ ਪੰਜਾਹ।
ਖਰਚ ਲੈਣ ਦਿਆ ਕਰ। ਹਾਂ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਬੁਲਟ ਤੋਂ ਬਗੈਰ ਇਹ ਬਾਹਰ ਨਹੀਂ ਨਿਕਲਦਾ। ਫੜ, ਮੇਰੇ ਕੋਲ ਪੈਸਾ ਨਹੀਂ ਕਿਤੇ ਰਹਿਣ ਦਿੰਦਾ, ਟਿਕਣ ਨਹੀਂ ਦਿੰਦਾ। ਬੰਦਾ ਇਹ ਆਪਣਾ ਸਿਆਣਪਣਾ ਚੱਲਦਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਜਾਣਾ ਫਿਰ, ਮੈਂ ਤੇਲ ਲਿਆਉਣਾ ਪਵਾ ਕੇ ਤੇ ਨਾਲੇ ਹੂਟਾ ਦਵਾਂਗਾ ਤੁਹਾਨੂੰ, ਚੰਗਾ?
ਜਾਨਾ ਮੈਂ। ਆ ਹੂਟਾ ਦੇਂਗਾ ਤੂੰ ਮੈਨੂੰ। ਖਰਚੀ ਜਾਂਦਾ, ਜੋ ਪੈਸਾ ਖਰਚੀ ਜਾਂਦਾ। ਜੇ ਤੂੰ ਨਹੀਂ ਕਰਦੀ ਹੇਰਾ ਫੇਰੀ ਕੋਈ ਵੀ ਤੁਸੀਂ ਕਰਦੀਆਂ ਤੇ ਜਾਂਦਾ ਕਿੱਥੇ ਸੌਦਾ? ਆ ਜਾਨੀ ਆ ਪਵਿੱਤਰ ਨੂੰ ਵੀ ਸਾਰਾ ਕੈਮਰਾ ਚੈੱਕ ਕਰ, ਕਿਹੜਾ ਸਾਡੇ ਘਰ ਆਉਂਦਾ ਵਾ।
ਚੱਲ ਬਾਬਾ, ਤੁਸੀਂ ਕਹੋ ਮੁੰਡੇ ਨੂੰ ਤੇ ਚੈੱਕ ਕਰ ਲਓ, ਨਾ ਤੁਹਾਡਾ ਸ਼ੱਕ ਨਿਕਲ ਜੀਗਾ। ਮੈਂ ਤਾਂ ਬਥੇਰੀ ਵਾਰੀ ਤੁਹਾਨੂੰ ਕਹਿ ਕਹਿ ਲੈ।
ਤੇ ਮੈਂ ਤੇ ਮੈਂ ਆਖਣਾ, ਮੈਂ ਆਖਣਾ ਨਹੀਂ, ਮੈਂ ਨਹੀਂ ਇੱਥੇ ਚੂੰਦੀ ਚਾਹ ਹੋਣ ਦੇਣੀ ਜਿੰਨਾ ਚਿਰ ਹੈਗੇ ਹੀ ਆ।
ਚੰਗਾ ਬਾਬਾ, ਜੋ ਤੁਹਾਡਾ ਜੀ ਕਰਦਾ ਉਹ ਹੀ ਕਰੀ ਜਾਓ।
ਹਾਂ, ਜੋ ਕੁਝ ਮੈਂ ਖਰੇ ਕਿੱਧਰ ਜਾਂਦਾ ਵਾ, ਉਹ ਵੀ ਥੱਬਿਆਂ ਦੇ ਥੱਬੇ ਸੌਦਾ ਲਈ ਆਉਂਦਾ, ਲਈ ਆਉਂਦਾ।
ਹਾਏ ਭਾਬੀ ਜੀ, ਮੇਰਾ ਵੀ ਜੀ ਕਰਨ ਡਿਆ ਜਾਣ ਨੂੰ। ਚਲੋ ਕੋਈ ਨਹੀਂ, ਇੱਦਾਂ ਕਰਦੀ ਆ, ਮੈਂ ਨਾ ਇਹਨਾਂ ਨੂੰ ਵੀ ਪੁੱਛ ਕੇ ਦੱਸਣੀ ਆ ਤੇ ਨਾਲੇ ਮੰਮੀ ਨਾਲ ਵੀ ਗੱਲ ਕਰਦੀ ਆ। ਨਹੀਂ, ਆਪਾਂ ਵੀ ਜਾਣਾ ਵਾ। ਕੋਈ ਨਹੀਂ, ਮੈਂ ਭਲਾ ਕਰਦੀ ਆ ਨਾ ਸਲਾਹ ਘਰ, ਫਿਰ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿੰਨੀ ਆ। ਹਾਂਜੀ, ਚਲੋ ਠੀਕ ਆ।
ਪਵਿੱਤਰ ਦੇ ਡੈਡੀ, ਇੱਧਰ ਆਇਓ।
ਕੀ ਗੱਲ ਆ?
ਮੈਂ ਕਿਹਾ ਅਮਨ ਦੇ ਆਇਆ ਪੇਕਿਆਂ ਤੋਂ ਫੋਨ, ਉਹਦੀ ਕਦੇ ਘਰੇ ਭਰਜਾਈ ਤੇ ਉਹਦਾ ਭਰਾ ਚੱਲੇ ਕਿਤੇ ਘੁੰਮਣ ਘਾਮਣ, ਤੇ ਉਹਨਾਂ ਨੇ ਕਿਤੇ ਇਹਨੂੰ ਫੋਨ ਲਾਇਆ ਹੋਣਾ ਵੀ ਚੱਲ ਇਹਨੂੰ ਹੀ ਪੁੱਛ ਲਈਏ।
ਹਾਂ, ਅੱਛਾ, ਹੂੰ
ਤੇ ਇਹ ਵਿਚਾਰੀ ਹੁਣ ਮੈਨੂੰ ਕਹਿਣ ਡਈ ਸੀ ਕਿ ਮੰਮੀ ਜੀ ਤੁਹਾਡਾ ਵੀ ਕਰਦਾ ਵਾ, ਤੇ ਮੈਂ ਉਹਨੂੰ ਹਾਂ ਨਹੀਂ ਕੀਤੀ।
ਹਾਂ,
ਮੈਂ ਮੈਂ ਹਾਂ ਕਰਤੀ, ਮੁੜ ਕੇ ਘਰੋਂ ਖਰਚਾ ਨਾ ਮਿਲਿਆ ਤੇ ਨਵੀਂ ਸਮੇਂ ਫਿਰ ਉਹਨਾਂ ਨੂੰ ਕਿੱਦਾਂ ਨਾ ਕਰੇਗੀ। ਤੇ ਹੁਣ ਮੈਨੂੰ ਏਦਾਂ ਕਰ, ਆਪਣੀ ਮਾਂ ਕੋਲ ਥੋੜ੍ਹੇ ਬਹੁਤੇ ਪੈਸੇ ਲੈ ਕੇ ਦੇ, ਚੱਲ ਉਹਨਾਂ ਨੂੰ ਨਵਿਆਂ ਸਮਿਆਂ ਤੋਂ ਘੁੰਮ ਫਿਰ ਲੈਣ।
ਪੈਸੇ ਪੈਸੇ ਤਾਂ ਉਹਨੇ ਦੇਣੇ ਨਹੀਂ।
ਹਾਂ, ਤੇ ਫਿਰ ਮੁੰਡਾ ਵਿਆਹੁਣ ਦੀ ਕੀ ਲੋੜ ਸੀ, ਫਿਰ ਰਹਿਣ ਦੇਣਾ ਸੀ ਉੱਦਾਂ ਹੀ।
ਕਿੰਨੇ ਕੁ ਪੈਸੇ ਚਾਹੀਦੇ ਆ?
ਕੋਲ ਤੇ ਚਾਹੀਦੇ ਹੀ ਆ, ਖਰਚਣੇ ਨਹੀਂ ਉਹਨਾਂ ਨੇ ਹੈਗੇ, ਮੈਨੂੰ ਪਤਾ ਮੇਰੇ ਮੁੰਡੇ ਦਾ ਬਥੇਰਾ ਸਿਆਣਾ ਵਾ।
ਨਹੀਂ, ਕਿੰਨੇ ਕੁ ਚਾਹੀਦੇ ਆ?
ਨਹੀਂ, ਦਸ ਪੰਦਰਾਂ ਹਜ਼ਾਰ ਤਾਂ ਕੋਲ ਚਾਹੀਦਾ। ਹੁਣ ਉਹ ਉੱਥੇ ਉਹਨਾਂ ਦੇ ਹੱਥਾਂ ਦੇ ਅੱਗੇ ਹੱਥ ਡਾਉਣ।
ਹੁਣ ਰੋਜ਼ ਝੂਠ ਨਹੀਂ ਬੋਲਿਆ ਜਾਂਦਾ।
ਨਹੀਂ ਨਹੀਂ, ਝੂਠ ਨਾ ਬੋਲੀ, ਗੱਲ ਸੱਚੀ ਕਰੀ।
ਹਾਂ, ਚੱਲ ਮੈਂ ਪੁੱਛ ਲੈਣਾ ਜੇ ਮੰਨ ਗਈ ਤੇ,
ਆਹ ਪੁੱਛ ਕੇ ਨਾ ਤੇ ਉਹਨਾਂ ਨੂੰ ਮੈਨੂੰ ਦੱਸ, ਤੇ ਫਿਰ ਮੈਂ ਉਹਨੂੰ ਕਹੂੰਗੀ।
ਪਰ ਜੇ ਨਾ ਮੰਨੀ ਤੇ ਮੇਰੇ ਨਾਲ ਨਾ ਲੜੀ ਬਾਅਦ ਚ।
ਉਹ ਲੜਨ ਵਾਲੀ ਕਿਹੜੀ ਗੱਲ, ਬਹਿ ਕੇ ਤਰੀਕੇ ਨਾਲ ਸਮਝਾਈਦਾ ਵਾ।
ਮੈਂ ਪੁੱਛ ਲੈਣਾ ਆਉਣਾ।
ਆ ਪੁੱਛੋ ਭਲਾ।
ਉਹ ਬੱਲੇ ਬੱਲੇ, ਹੋਰ ਬੀਜੀ ਕਿੱਦਾਂ
ਚੰਗਾ ਏ।
ਬੈਠੇ ਨੇ ਕਿ ਥਾਂ ਤੇ?
ਆ ਬੈਠੇ ਆ।
ਉਹ ਮੈਂ ਵੀ ਹੋਇਆ ਕੰਮ ਤੋਂ ਹੁਣ ਵਿਹਲਾ, ਤੇ ਮੈਂ ਕਿਹਾ ਚੱਲ ਮਾਤਾ ਕੋਲ ਜਾਣਾ, ਨਾਲੇ ਗੱਪਸ਼ਪ ਮਾਰ ਰਿਹਾ ਘੜੀ, ਲਿਆ ਲੱਤਾਂ ਲੁੱਤਾਂ ਘੁੱਟ ਦੇਣਾ। ਆਹਾ, ਇੱਕ ਕੰਮ ਜਿਹਾ ਸੀ ਨਿੱਕਾ ਜਿਹਾ।
ਕੀ ਹੈ ਕੰਮ?
ਉਹ ਕੰਮ ਤੇ ਕੋਈ ਏਡਾ ਖਾਸ ਨਹੀਂਗਾ। ਉਹ ਮੁੰਡਾ ਤੇ ਵਹੁਟੀ ਦੋਵੇਂ ਕਹਿਣ ਡਏ ਸੀ ਵੀ ਜਾਣਾ ਮੈਂ ਜਰਾ ਕਿਤੇ ਘੁੰਮਣ ਘੁੰਮਣ, ਵਿਆਹ ਜੋ ਹੋਇਆ ਨਵਾਂ ਨਵਾਂ ਉਹਨਾਂ ਦਾ, ਫਿਰ ਉਹਦੇ ਪੇਕੇ ਚੱਲੇ ਆ ਤੇ ਉਹਨਾਂ ਕਿਤੇ ਫੋਨ ਕਰਤਾ ਵਹੁਟੀ ਨੂੰ ਵੀ ਚੱਲ ਤੂੰ ਵੀ ਆ ਜਾ ਸਾਡੇ ਨਾਲ।
ਤੇ ਰੁਪਈਆ ਚਾਹੀਦਾ ਸੀ ਦਸ ਪੰਦਰਾਂ ਹਜ਼ਾਰ।
ਮੇਰੀ ਗੱਲ ਸੁਣ, ਮੈਨੂੰ ਨਹੀਂ ਸੀ ਪਤਾ ਲੱਤਾਂ ਕਿਉਂ ਘੁੱਟਣ ਡਿਆ ਵਾ। ਲੱਤਾਂ ਇਸੇ ਕਰਕੇ ਘੁੱਟਣ ਡਿਆ।
ਉਹ ਨਹੀਂ ਨਹੀਂ, ਲੱਤਾਂ ਨੂੰ ਮੈਂ ਰੋਜ਼ ਹੀ ਘੁੱਟਣਾ ਵਾ।
ਹਾਂ, ਰੋਜ਼ ਘੁੱਟਣਾ ਵਾ। ਉਹਨੂੰ ਆਵਾਜ਼ ਮਾਰਾਂ, ਉਹਨੂੰ ਮੈਂ ਦੱਸਾਂ, ਸਾਡੇ ਕੋਲ ਨਹੀਂ ਇੰਨੇ ਖਰਚੇ ਹੁੰਦੇ।
ਉਹ ਮੇਰੀ ਗੱਲ ਸੁਣੋ, ਓਏ ਅਸੀਂ ਤੇ ਕੱਢ ਲਿਆ ਟਾਈਮ, ਤੇ ਹੁਣ ਇਦਾਂ ਨਾ ਕਰਿਆ ਕਰੋ। ਹੁਣ ਅਗਲੇ ਨਵਾਂ ਪੋਸ਼ ਵਾ, ਮੁੜ ਕੇ ਅਗਲੀ ਰੁੱਸ ਰਸ ਕੇ ਚੱਲ ਜੂਗੀ ਤੇ ਫਿਰ ਮੁੰਡਾ ਕਿੱਦਾਂ ਵਿਆਹੁਣਾ ਵਾ ਦੂਜੀ ਵਾਰੀ?
ਆ ਚਲੀ ਜਾਏਗੀ ਇਹ ਜਿਹੜੀ ਰੁੱਸ ਕੇ ਜਾਣ ਵਾਲੀ ਹੈ। ਕੁੜੀਆਂ ਵਿਆਹੀਆਂ, ਮੁੰਡੇ ਵਿਆਹੇ, ਕੋਈ ਗਿਆ ਨਹੀਂ ਫਿਰਨ ਤੁਰਨ। ਨਵਾਂ ਹੀ ਕੰਮ ਹੈ ਰਾਜਸਥਾਨ ਜਾਣਾ ਇਹਨਾਂ।
ਮੇਰੀ ਗੱਲ ਸੁਣੋ, ਨਾ ਇਦਾਂ ਕਰੋ, ਜਿੱਦ ਨਾ ਕਰੋ, ਪੈਸੇ ਦੇ ਦਿਓ। ਜੇ ਕੋਈ ਪੰਗਾ ਪੈ ਗਿਆ ਤੇ ਕੰਮ ਖਰਾਬ ਹੋ ਜਾਣਾ ਜੇ।
ਵੇ ਖਾਣਾ ਖਰਾਬ ਹੋ ਜਾਏਗਾ।
ਉਹ ਵਹੁਟੀ ਰੁੱਸ ਕੇ ਲੜ ਝਗੜ ਕੇ ਚੱਲ ਜੂਗੀ।
ਵੇ ਗੱਲ ਸੁਣ ਵੇ, ਇਹਨੂੰ ਮੈਂ ਰਾਜਸਥਾਨ ਕਰਨੀ ਆ ਉਹ ਪਰ।